ਯਾਰ ਚੈਂਪੀਅਨ ਕੋਦੇ ਦੇ ਨਾਲ ਟੋਟਲ ਮੀਡੀਆ ਦੇ ਇੱਕ ਮੀਤੀ ਸ਼ੇ ਸ਼ੀਟਿੰਗ ਦੇ ਵੇਚ ਨੂੰ ਵਰਤਵਾਣ ਨਸ਼ੇ ਦੀ ਹਾਲਤ ਵਿੱਚ ਜਿਹੜਾ ਮੀਤੀ ਸ਼ੇ 13625 ਨੂੰ ਇੱਕ ਵੀਡੀਓ ਵਾਇਰਲ ਹੋਈ ਹੈ ਜਿਦੇ ਵਿੱਚ ਦੱਸਿਆ ਇਲਾਕੇ ਵਿੱਚ ਸ਼ਰੀ ਆਮ ਨਸ਼ਾ ਵੇਕਨ ਦੇ ਲਗਾਏ ਦੋਸ਼ ਇੱਕ ਪੱਤਰਕਾਰ ਹੈ ਰਮੇਸ਼ ਵਾਹਿਦ ਜੋ ਇੱਕ ਯੂਟਿਊਬਰ ਹੈ ਉਨੇ ਆਪਣੀ ਫੇਸਬੁੱਕ ਤੇ ਇਹ ਵੀਡੀਓ ਵਾਇਰਲ ਕੀਤੀ ਆ ਉਹਦੇ ਸਬੰਧ ਵਿੱਚ ਜਿਹੜੀ ਵੀਡੀਓ ਕਰੀਬ ਕੋਈ 4 1/2 ਵਾਇਰਲ ਹੋਈ ਆ ਮੈਂ ਵੀਡੀਓ ਦੇਖ ਕੇ ਮੈਂ ਸਮੇਤ ਆਪਣੇ ਐਸ ਐਚਓ ਸਿਵਲ ਲਾਈਨ ਜੀ ਦੇ ਨਾਲ ਮੈਂ ਉਸ ਮੋਹੱਲੇ ਵਿੱਚ ਸ਼ਕਰਪੂਰਾ ਮਹੱਲਾ ਵਾਰਡ ਨੰਬਰ 13 ਵਿੱਚ ਪੈਂਦਾ ਉਹਦੇ ਵਿੱਚ ਕੀ ਹੈ ਕਿ ਇੱਕ ਸਾਗਰ ਨਾਮ ਦਾ ਵਿਅਕਤੀ ਜਿਹਦੀ ਉਮਰ ਕੋਈ 25 26 ਸਾਲ ਹੈ ਕਿ ਉਹਦੀ ਨਸ਼ੇ ਦੇ ਨਾਲ ਡੈਥ ਹੋ ਗਈ ਹੈ ਬਾਰੇ ਮੌਕੇ ਤੇ ਜਾ ਕੇ ਤਹਿਕੀਕਾਤ ਕੀਤੀ ਹੈ ਜਿਹਦੇ ਵਿੱਚ ਲੜਕੀ ਲੜਕੀ ਦੇ ਜਿਹੜਾ ਮਰਨ ਵਾਲਾ ਉਹਦੀ ਮਾਤਾ ਨਾਲ ਨੂੰ ਮੈਂ ਮਿਲਿਆ ਉਹਨਾਂ ਨੇ ਦੱਸਿਆ ਉਹਦੇ ਮੁਹੱਲੇ ਦੇ ਵਿੱਚ ਕਾਫੀ ਉਹਨਾਂ ਦੇ ਜਿਹੜੇ ਐਮਸੀ ਨੇ ਹੋਰ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਸਾਰੇ ਉੱਥੇ ਹੀ ਸ਼ੌਕ ਦੇ ਵਿੱਚ ਬੈਠੇ ਸੀ ਉਹਨਾਂ ਕੋਲੋਂ ਜਾ ਕੇ ਜੀ ਮੀਨਾ ਕੁਮਾਰੀ ਉਹਦੀ ਮਾਤਾ ਹੈ ਉਹਨੇ ਦੱਸਿਆ ਕਿ ਜਿਹੜਾ ਮੇਰਾ ਬੇਟਾ ਆ ਇਹ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਦਾ ਕਰੀਬ 6-7 ਮਹੀਨੇ ਤੋਂ ਬਿਲਕੁਲ ਵੀ ਇਹ ਆਰਾਮ ਨਾਲ ਆਪਣਾ ਉਹ ਕਰ ਰਿਹਾ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ ਪਰ ਇੱਕ ਪ੍ਰੈਸ ਰਿਪੋਰਟਰ ਆ ਜਿਹਦਾ ਮੈਨੂੰ ਬਾਅਦ ਚ ਨਾਮ ਪਤਾ ਲੱਗਾ ਉਹਦਾ ਨਾਮ ਰਮੇਸ਼ ਵਾਹਿਲ ਆ ਜਿਹਨੇ ਆਪਣੀ ਹੀ ਇੱਕ ਬਣਾਇਆ ਬਣਿਆ ਹੋਇਆ ਯੂਟਿਊਬਰ ਪੱਤਰਕਾਰ ਉਹਨੇ ਸਾਡੇ ਤੋਂ ਧੱਕੇ ਨਾਲ ਜਿਹੜੀ ਹੈ ਸਾਰਾ ਸਾਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਕੀਤਾ ਬਾਕੀ ਅਸੀਂ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਆਪਣੀ ਵਾਈਟ ਵਗੈਰਾ ਨਹੀਂ ਦਿੱਤੀ ਉਸ ਤੋਂ ਬਾਅਦ ਦੇ ਵਿੱਚ ਉਹ ਜੋ ਹੋਰ ਵੀ ਜਿਹੜੇ ਪਿੰਡ ਦੇ ਜਿਹੜੇ ਦੋ ਜਣੇ ਨੇ ਉਹਨਾਂ ਨੂੰ ਜਿਹੜੇ ਮੁਹੱਲੇ ਦੇ ਨੇ ਮੀਨਾ ਕੁਮਾਰੀ ਇੱਕ ਲੇਡੀ ਮਿਲੇ ਨੇ ਇੱਕ ਸਵਰਨ ਸਿੰਘ ਸੁਖਵਿੰਦਰ ਸਿੰਘ ਨਾਂ ਦੇ ਵਿਅਕਤੀ ਮਿਲੇ ਨੇ ਉਹਨਾਂ ਦਾ ਇਹਨਾਂ ਨੇ ਇੰਟਰਵਿਊ ਲਿਆ ਜਿਲੇ ਉਹਨਾਂ ਦਾ ਇੰਟਰਵਿਊ ਲਿਆ ਉਹਨਾਂ ਕੋਲੋਂ ਵੀ ਮੈਂ ਵੈਰੀਫਾਈ ਕੀਤਾ ਕਿ ਦੱਸੋ ਤੁਹਾਡੇ ਜਿਹੜਾ ਵਾਰਡ ਨੰਬਰ 13 ਵਿੱਚ ਹੈ ਇਹ ਪ੍ਰੈਸ ਰਿਪੋਰਟਰ ਨੇ ਇੱਕ ਖਬਰ ਲਾਈ ਹੈ ਕਿ ਮੁਹੱਲੇ ਦੇ ਵਿੱਚ ਬਹੁਤ ਤੁਹਾਡੇ ਨਸ਼ਾ ਵਿਕਦਾ ਚਿੱਟਾ ਜਾਂ ਸਮੈਕ ਵਗੈਰਾ ਜਿਨ੍ਹਾਂ ਨੇ ਮੈਨੂੰ ਆਪਣਾ ਰਿਟਰਨ ਉਹਨਾਂ ਨੇ ਵੀ ਦੋਨਾਂ ਨੇ ਦੱਸਿਆ ਵੀ ਸਾਡੇ ਕੋਲ ਇਹਨਾਂ ਨੇ ਅਹੀਂ ਨੂੰ ਬਿਲਕੁਲ ਵੀ ਚਿੱਟੇ ਬਾਰੇ ਨਹੀਂ ਕਿਹਾ ਕਿ ਸਾਡਾ ਦੇ ਗਰੀਬ ਲੋਕ ਨਾ ਇਹ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਕੋਈ ਬਾਹਰੋਂ ਕੋਈ ਕਰ ਲੰਦਾ ਹੋਏ ਤੇ ਇਹਦੇ ਬਾਰੇ ਸਾਨੂੰ ਕੋਈ ਸਾਡੇ ਬਾੜ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਨਸ਼ਾ ਨਹੀਂ ਖਾਂਦੇ ਪਰ ਪ੍ਰੈਸ ਰਿਪੋਰਟਰ ਜਿਹੜਾ ਰਮੇਸ਼ ਵਹਿਲ ਆ ਇਹਨੇ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਇਹ ਸਾਰਾ ਕੀਤਾ ਮੀਨਾ ਕੁਮਾਰੀ ਕਹਿ ਰਹੀ ਹੈ ਕਿ ਮੇਰਾ ਬੇਟਾ ਜਿਹੜਾ ਹੈ ਬਿਮਾਰ ਸਵੇਰ 13 ਤਰੀਕ ਨੂੰ 4 ਤੋਂ 5 ਵਜੇ ਦੇ ਵਿੱਚ ਬਿਮਾਰ ਹੋਇਆ ਉਹਨੂੰ ਅਸੀਂ ਹਸਪੀਟਲ ਲੈ ਕੇ ਚਲ ਗਿਆ ਜਿਹੜੇ ਹਸਪੀਟਲ ਗਏ ਆ ਤੇ ਡਾਕਟਰ ਨੇ ਉਹਨੂੰ ਕਹਿ ਦਿੱਤਾ ਕਿ ਇਹ ਤਾਂ ਇਸ ਦੀ ਮੌਤ ਹੋ ਚੁੱਕੀ ਹੈ ਜਦੋਂ ਅਸੀਂ ਘਰ ਆਏ ਅਸੀਂ ਆਪਣੇ ਸਾਰੇ ਰਿਸ਼ਤੇਦਾਰ ਵਗੈਰਾ ਬੁਲਾਏ ਆ ਰਿਸ਼ਤੇਦਾਰਾਂ ਨੇ ਘਰ ਤੋਂ ਬਾਅਦ ਅਸੀਂ ਜੋ ਰੀਤੀ ਰਿਵਾਜ ਆਪਣੇ ਧਰਮ ਦੇ ਨਾਲ ਅਸੀਂ ਉਸ ਦਾ ਸੰਸਕਾਰ ਕਰਤਾ ਨਾ ਹੀ ਮੇਰਾ ਬੇਟਾ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਸੀ ਤੇ ਨਾ ਇਹਨਾਂ ਪੱਤਰਕਾਰ ਨੇ ਸਾਨੂੰ ਇੱਕ ਆਪਣੀ ਟੌਰ ਬਣਾਉਣ ਦੇ ਲਈ ਜਾਂ ਬਦਨਾਮ ਕਰ ਪੁਲਿਸ ਨੂੰ ਬਦਨਾਮ ਕਰਨ ਲਈ ਸਾਡੇ ਮੁਹੱਲੇ ਨੂੰ ਬਦਨਾਮ ਕਰਨ ਲਈ ਜਿਹੜਾ ਉਹ ਸਾਰਾ ਇਹਨੇ ਆ ਜਿਹੜੀ ਇਹ ਵੀਡੀਓ ਵਾਇਰਲ ਕੀਤੀ ਹੈ ਜਿਹਦੇ ਵਿੱਚ ਮੈਨੂੰ ਰਿਟਰਨ ਜਿਹੜਾ ਮੀਨਾ ਕੁਮਾਰੀ ਨੇ ਆਪਣਾ ਬਿਆਨ ਦਿੱਤਾ ਜਿਹਦੇ ਆਧਾਰ ਤੇ ਮੈਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ 176 ਦਰਜ ਕੀਤੀ ਹੈ ਆਈਟੀ ਐਕਟ ਦੇ ਤਹਿਤ ਜਿਹਦੀ ਇਹਦੇ ਵਿੱਚ ਇਹਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ 14 ਤਰੀਕ ਨੂੰ ਉਹਨੂੰ 14 ਤਰੀਕ ਨੂੰ ਇਹਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਹੁਣ ਇਹ ਸਟੈਂਪ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਆ ਤੇ ਤਿੰਨ ਦਿਨ ਦੇ ਲਈ ਹੁਣ ਜਿਹੜਾ ਮੈਨੂੰ ਪਤਾ ਲੱਗਾ ਕਿ ਇਹਦੇ ਉੱਤੇ ਪਹਿਲਾਂ ਵੀ ਆਲਰੇਡੀ ਤਿੰਨ ਮੁਕਦਮੇ ਜਿਹੜੇ ਦਰਜ ਨਾ ਇੱਕ ਤਾਂ ਆਈਟੀ ਐਕਟ ਦਾ ਹੀ ਇਸ ਤਰ੍ਹਾਂ ਦੀ ਇੱਕ ਇਹਨਾਂ ਪਹਿਲਾਂ ਵੀ ਕੋਈ ਵੀਡੀਓ ਵਾਇਰਲ ਕੀਤੀ ਉਹ ਵੀ ਮੁਕਦਮਾ ਨੰਬਰ ਜਿਹੜਾ ਮੁਕਦਮਾ ਨੰਬਰ 6/21 ਹੈ ਜੋ ਸਿਵਲ ਲਾਈਨ ਦੇ ਵਿੱਚ ਆਈਟੀ ਐਕਟ ਦੇ ਤਹਿਤ 384 ਦੇ ਤਹਿਤ ਆਈਪੀਸੀ ਦੇ ਤਹਿਤ ਦਰਜ ਹੋਇਆ। ਦੂਸਰਾ ਮੁਕਦਮਾ ਜਿਹੜਾ ਇਹਦੇ ਤੇ ਇਹ ਵੀ ਪਤਾ ਲੱਗਾ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ 166/23 376 ਦਾ ਵੀ ਮੁਕਦਮਾ ਦਰਜ ਹੋਇਆ। ਔਰ ਇਹਨਾਂ ਦੀ ਇਹ ਕਿਸੇ ਨਾਲ ਝਗੜਿਆ ਕਾਲਜ ਦੇ ਵਿੱਚ ਉੱਥੇ ਇਹਦੀ 57 ਦੇ ਵਿੱਚ ਵੀ ਇਹ ਦੋ ਤਿੰਨ ਦਿਨ ਜੇਲ੍ਹ ਚ ਲਗਾ ਕੇ ਆਇਆ। ਇਹ ਇੱਕ ਬਦਨਾਮ ਕਰਨ ਦੇ ਲਈ ਇਹਨਾਂ ਜਿਹੜੀ ਵੀਡੀਓ ਹੈ ਉਹਦੇ ਕਹਿਣ ਮਤਾਬ ਔਰ ਜਿਹੜੇ ਦੂਸਰਿਆਂ ਦੀ ਇਹਨੇ ਦੋਹਾਂ ਲੇਡੀਜ਼ ਦੀ ਔਰ ਜੈਂਸ ਦੀ ਲਈ ਹੈ ਇੰਟਰਵਿਊ ਉਹ ਵੀਡੀਓ ਦੇ ਤਹਿਤ ਉਹਨਾਂ ਨੇ ਵੀ ਮੈਨੂੰ ਰਿਟਰਨ ਰਿਟਰਨ ਆਪਣਾ ਬਿਆਨ ਦਿੱਤਾ ਕਿ ਆ ਇਹ ਜਾਣ ਬੁੱਝ ਕੇ ਇਹਨੇ ਸਾਨੂੰ ਸਾਡੇ ਮਹੱਲੇ ਨੂੰ ਬਦਨਾਮ ਕਰਨ ਦੇ ਲਈ ਇਹ ਸਭ ਕੁਝ ਕੀਤਾ ਸਰ ਜੀ ਜਿਸ ਤਰ੍ਹਾਂ ਇਹਦੇ ਪਹਿਲਾਂ ਵੀ ਪਰਚਾ ਦਰਜ ਹੈ ਇਹੇ ਹੀ ਸੀਮਾ ਧਾਰਾ ਦਾ ਆਈਟੀ ਐਕਟ ਦੇ ਤਹਿਤ ਉਸੇ ਤਰ੍ਹਾਂ ਹੀ ਹੁਣ ਇਹਦਾ ਹੋਇਆ ਬਾਕੀ ਇਹ ਬਲੈਕਮੇਲਰ ਟਾਈਪ ਜਿਆ ਜੋ ਮੈਂ ਆਪਣੇ ਇਥੋਂ ਸਾਰੇ ਪਤਾ ਕੀਤਾ ਇਹ ਬਲੈਕ ਕਰਦਾ ਮੰਨ ਲਓ ਕਿ ਪੁਲਿਸ ਨੂੰ ਬਦਨਾਮ ਕਰਨ ਦੀ ਖਾਤਰ ਜਾਂ ਜਿਸ ਤਰ੍ਹਾਂ ਨਸ਼ਿਆਂ ਬਰਦ ਜੋ ਚੱਲ ਰਹੀ ਹੈ ਮੈਂ ਉਹਨੂੰ ਕਰਨ ਦੀ ਖਾਤਰ ਕੀਤਾ ਬਾਕੀ ਜਿਹੜੇ ਮਹੱਲੇ ਦੇ ਵਿੱਚ ਗਿਆ ਉੱਥੇ ਲੋਕਾਂ ਨੇ ਸਾਨੂੰ ਰਿਟਰਨ ਮੈਨੂੰ ਦਿੱਤਾ ਸਾਰਾ ਕੋਈ ਇੱਥੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈ ਸਾਡੇ ਮਹੱਲੇ ਦੇ ਵਿੱਚ ਇਹ ਸਾਨੂੰ ਬਦਨਾਮ ਕਰਨ ਦੀ ਖਾਤਰ ਹੀ ਦਿੱਤਾ ਉਹਦੇ ਵਿੱਚ ਕੀ ਹੈ ਇਹ ਪਹਿਲਾਂ ਵੀ ਦਾ 21 ਦੇ ਵਿੱਚ ਮੁਕਾਦਮਾ ਦਰਜਾ 6/21 ਹੈ ਸਿਵਲ ਆਿੰਦਾ ਹੀ ਉਹ ਵੀ ਸੇਮ ਇਸ ਤਰ੍ਹਾਂ ਦੇ ਕੇਸ ਫਰ ਦੇ ਵਿੱਚ ਇਹਦੇ ਬਾਰੇ ਇਹਦੇ ਨਾਲ ਇੱਕ ਹੋਰ ਹੈ ਉਹਦੀ ਜੇ ਅਰੈਸਟ ਨਹੀਂ ਹੋਈ ਬਾਕੀ ਜਿਹੜੇ ਅਰੈਸਟ ਹੋਏ ਉਹਦੇ ਬਾਰੇ ਤਾਂ ਦੱਸਾਂਗੇ ਮੈਨੂੰ ਵੀ ਲੱਗਦਾ ਫਿਰ ਪੁੱਛਦੇ ਸਾਂ ਓਕੇ